ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਨਵੀਂ ਵੀਡੀਓ। ਤੇ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਜੀ, ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਘਰ 'ਚ ਕਲੇਸ਼ ਰਹਿੰਦਾ, ਸਫਲਤਾ ਨਹੀਂ ਮਿਲ ਰਹੀ, ਤੇ ਉਹਦੇ ਟੌਪਿਕ ਦੇ ਉੱਤੇ ਆਪਾਂ ਵੀਡੀਓ ਲੈ ਕੇ ਆਏ ਹਾਂ। ਕੀ ਕਾਰਨ ਆ ਘਰ ਦੇ ਵਿੱਚ ਕਲੇਸ਼ ਕਿਉਂ ਆ? ਇਹਦੇ ਵਿੱਚ ਬਹੁਤ ਸਾਰੇ ਕਾਰਨ ਹੋ ਜਾਂਦੇ ਆ ਜੀ। ਤੇ ਇੱਕ ਤਾਂ ਹੁੰਦਾ ਜੀ, ਜਿਵੇਂ ਹੁਣ ਆਪਣਾ ਵੀ ਪਹਿਲਾਂ ਪਰਿਵਾਰ ਬਹੁਤ ਵਧੀਆ ਹੱਸਦਾ ਖੇਡਦਾ ਸੀ, ਤੇ ਅਚਾਨਕ ਹੀ ਵੀ ਉਹ ਪਰਿਵਾਰ ਦੇ ਵਿੱਚ ਕਿਸੇ ਇੱਕ ਇਨਸਾਨ ਦਾ ਸੁਭਾਅ ਬਦਲ ਜਾਣਾ, ਗੁੱਸਾ, ਚਿੜਚਿੜਾਪਨ, ਖਿਝੇ ਰਹਿਣਾ, ਬਦਲ ਜਾਣਾ, ਹਰੇਕ ਗੱਲ ਤੇ ਲੜਾਈ ਝਗੜਾ ਕਰਨਾ। ਤੇ ਪਹਿਲਾਂ ਉਹ ਇਸ ਤਰ੍ਹਾਂ ਨਹੀਂ ਹੁੰਦਾ ਸੀ ਤੇ ਉਹ ਇਸ ਤਰ੍ਹਾਂ ਬਦਲ ਗਿਆ। ਆਪਾਂ ਨੂੰ ਪਤਾ ਸਮਝ ਨਹੀਂ ਆ ਰਹੀ ਵੀ ਕੀ ਕਾਰਨ ਆ, ਤੇ ਉਹਦਾ ਕਰਕੇ ਲੜਾਈ ਝਗੜਾ ਵੱਧ ਜਾਂਦਾ ਜੀ ਘਰ ਦੇ ਵਿੱਚ। ਤਾਂ ਉੱਥੇ ਕਈ ਵਾਰ ਵੇਖੋ ਜੀ, ਅੱਜ ਕੱਲ੍ਹ ਜਿਹੜੇ ਆਪਾਂ ਹੁਣ ਵੇਖ ਗੁਰਬਾਣੀ ਦੇ ਵਿੱਚ ਵੀ ਭੂਤ ਪ੍ਰੇਤਾਂ ਦੀਆਂ ਜੂਨੀਆਂ ਦਾ ਤੁਸੀਂ ਜ਼ਿਕਰ ਸੁਣਿਆ ਹੀ ਹੋਊਗਾ, ਆਮ ਹੀ ਸੁਣਦੇ ਹਾਂ ਆਪਾਂ। ਤੇ ਵੀ ਜੇ ਭੂਤ ਪ੍ਰੇਤ ਹੈ ਫੇਰ ਹੀ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ, ਜੋ ਚੀਜ਼ਾਂ ਹੈ ਦੁਨੀਆ ਦੇ ਉੱਤੇ ਫੇਰ ਹੀ ਜ਼ਿਕਰ ਆਉਂਦਾ। ਕਈ ਵਾਰ ਕੋਈ ਕੀਤਾ ਕਰਾਇਆ ਹੋ ਜਾਂਦਾ, ਕਈ ਵਾਰ ਕੋਈ ਆਪਣਾ ਈਰ ਫਕੀਰ ਵੀ ਆਪਾਂ ਤੋਂ ਕੋਈ ਗਲਤੀ ਹੋ ਜਾਂਦੀ ਹੈ, ਉਹਦਾ ਕਰਕੇ ਉਹਦਾ ਸੁਭਾਅ ਬਦਲ ਜਾਂਦਾ ਤੇ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਕਾਰਨ ਬਦਲ ਬਣ ਜਾਂਦਾ। ਕਈ ਵਾਰ ਵੈਸੇ ਕੋਈ ਘਰ ਦੇ ਵਿੱਚ ਥੋੜ੍ਹਾ ਜਿਹਾ ਦੁੱਖ ਤਕਲੀਫ ਆਉਂਦਾ, ਜੋ ਆਪਾਂ ਕੰਮ ਕਰਦੇ ਹਾਂ ਉਸ 'ਚ ਸਫਲਤਾ ਨਹੀਂ ਆਉਂਦੀ, ਥੋੜ੍ਹਾ ਜਿਹਾ ਵੀ ਆਪਣਾ ਜਿਹੜਾ ਕਾਰੋਬਾਰ ਹੁੰਦਾ ਉਹ ਪਿਛਾਂਹ ਨੂੰ ਮੁੜਨ ਲੱਗ ਜਾਂਦਾ, ਤੇ ਉਹਦਾ ਕਰਕੇ ਵੀ ਪਰਿਵਾਰ ਦੇ ਵਿੱਚ ਕਲੇਸ਼ ਰਹਿਣ ਲੱਗ ਜਾਂਦਾ ਜੀ। ਜਦੋਂ ਕਾਰੋਬਾਰ ਆਪਣਾ ਵਧੀਆ ਚੱਲਦਾ ਹੋਵੇ, ਰੁਕ ਜਾਂ ਘਾਟੇ ਵੱਲ ਹੋ ਜੇ ਤੇ ਥੋੜ੍ਹਾ ਜਿਹਾ ਆਪਾਂ ਕਰਜ਼ਦਾਰ ਹੋ ਜਾਈਏ, ਤੇ ਉਦੋਂ ਵੀ ਇਹ ਕਾਰਨ ਕਲੇਸ਼ ਦਾ ਕਾਰਨ ਬਣ ਜਾਂਦਾ ਜੀ। ਤੇ ਕਿਉਂਕਿ ਫਿਰ ਆਪਾਂ ਵੇਖੋ ਜਿਹੜੀਆਂ ਲੋੜਵੰਦ ਜ਼ਰੂਰਤਮੰਦ ਆਪਣੀਆਂ ਲੋੜਵੰਦ ਚੀਜ਼ਾਂ ਉਹ ਤਾਂ ਆਪਣੀਆਂ ਉਵੇਂ ਚੱਲਦੀਆਂ ਰਹਿੰਦੀਆਂ, ਤੇ ਜਿੱਥੋਂ ਆਪਾਂ ਨੂੰ ਆਮਦਨੀ ਆਉਂਦੀ ਉਹ ਥੋੜ੍ਹੀ ਜਿਹੀ ਘੱਟ ਜਾਂਦੀ ਹੈ, ਉਹਦਾ ਕਾਰਨ ਵੀ ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਜਾਂਦਾ। ਇਹਦੇ ਵਿੱਚ ਵੀ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ। ਵੇਖੋ ਜੀ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਇਹ ਹੈ, ਜੇ ਵੀ ਕੋਈ ਕੀਤਾ ਕਰਾਇਆ ਹੁੰਦਾ ਜਾਂ ਕੋਈ ਭੂਤ ਪ੍ਰੇਤ ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਕਿਤੇ ਜਾ ਕੇ ਘਰ ਖਰਾਬ ਕਰਨ ਦੀ, ਪੈਸਾ ਲੁਟਾਉਣ ਦੀ ਕੋਈ ਲੋੜ ਨਹੀਂ। ਚੁੱਪ ਕਰਕੇ ਗੁਰੂ ਨਾਲ ਜੁੜੋ, ਗੁਰਬਾਣੀ ਨਾਲ ਜੁੜੋ। ਸਿੱਖਾਂ ਦੇ ਘਰੇ ਆਪਾਂ ਜਨਮ ਲਿਆ ਤਾਂ ਆਪਾਂ ਆਪਦੇ ਗੁਰੂਆਂ ਨਾਲ, ਗੁਰਬਾਣੀ ਨਾਲ ਜੁੜੋ। ਇਹ ਸਭ ਚੀਜ਼ਾਂ ਇਹ ਭੂਤ ਪ੍ਰੇਤ ਚੀਕਾਂ ਮਾਰਨ ਲੱਗ ਜਾਂਦੇ ਜਿੱਥੇ ਗੁਰਬਾਣੀ ਹੁੰਦੀ ਹੈ। ਗੁਰਬਾਣੀ ਨਾਲ ਜੁੜੋ, ਸੱਚੀ ਸ਼ਰਧਾ ਰੱਖੋ ਪਰਮਾਤਮਾ ਦੇ ਉੱਤੇ, ਤੇ ਤੁਸੀਂ ਸਾਰਾ ਕੰਮ ਆਪਣਾ ਫਤਿਹ ਹੁੰਦਾ। ਤੇ ਹੁਣ ਜਦੋਂ ਆਪਾਂ ਖੁਦ ਆਪਾਂ ਇਹਨਾਂ ਰਾਹਾਂ ਤੋਂ ਭਟਕ ਜਾਂਦੇ ਹਾਂ ਤੇ ਫਿਰ ਉਹ ਕਲੇਸ਼ ਇਹੋ ਜਿਹਾ ਕੁਛ ਸਾਰਾ ਕੁਛ ਆਪਣੇ ਘਰ ਦੇ ਵਿੱਚ ਜੋ ਆਪਣੀ ਆਮਦਨੀ ਦਾ ਸਰੋਤ ਹੁੰਦਾ ਉਹ ਵੀ ਘਟਣ ਲੱਗ ਜਾਂਦਾ। ਤੇ ਇਹਦੇ ਲਈ ਜੀ ਇਹ ਕਈ ਵਾਰ ਇਸ ਤਰ੍ਹਾਂ ਦੇ ਦੁੱਖ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਕਲੇਸ਼ ਕਾਰਨ ਬਣ ਜਾਂਦਾ ਨਾ, ਇਹ ਆਪਾਂ ਨੂੰ ਪਰਮਾਤਮਾ ਦਾ ਕੋਈ ਸੰਕੇਤ ਹੁੰਦਾ ਵੀ ਤੂੰ ਗੁਰਬਾਣੀ ਨਾਲ ਜੁੜ। ਕਿਉਂ ਗੁਰਬਾਣੀ ਤੋਂ ਬੇਮੁਖ ਹੋਇਆ ਫਿਰਦੇ ਹੋ? ਗੁਰਬਾਣੀ ਨਾਲ ਜੁੜੋ। ਇਹ ਪਰਮਾਤਮਾ ਆਪਾਂ ਨੂੰ ਕੋਈ ਸੰਕੇਤ ਦਿੰਦਾ ਤਾਂ ਕਿ ਆਪਾਂ ਨੂੰ ਦੁੱਖਾਂ ਵੱਲ ਲਿਜਾਂਦਾ ਕਿ ਇਹਨਾਂ ਨੂੰ ਕੋਈ ਦੁਨੀਆਂਦਾਰੀ ਸਮਝ ਆਵੇ, ਇੱਕ ਪਰਿਵਾਰ ਗੁਰਬਾਣੀ ਨਾਲ ਜੁੜੇ ਤੇ ਆਪਣੇ ਆਪ ਹੀ ਦੁੱਖ ਦਰਦ ਕੱਟੇ ਜਾਣਗੇ। ਇਹਦੇ ਲਈ ਜੀ ਉੱਥੇ ਤੁਸੀਂ ਜੇ ਤੁਹਾਡੇ ਘਰ 'ਚ ਕਲੇਸ਼ ਹੈ, ਤੁਹਾਡੀ ਆਮਦਨੀ ਦਾ ਸਰੋਤ ਅਚਾਨਕ ਵਧੀਆ ਚੱਲ ਚੱਲ ਪਛਾਣ ਹੋ ਰਿਹਾ, ਕਾਰੋਬਾਰ ਪਛਾਣ ਨੂੰ ਚੱਲ ਰਿਹਾ, ਵਧੀਆ ਚੱਲਦਾ ਚੱਲਦਾ, ਤੇ ਕੋਈ ਬੱਚਿਆਂ ਦੇ ਕਾਰਨ ਕੋਈ ਘਰ ਦੇ ਵਿੱਚ ਲੜਾਈ ਝਗੜਾ, ਤਾਂ ਤੁਸੀਂ ਉੱਥੇ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ। ਤੁਹਾਨੂੰ ਤੁਸੀਂ ਸੋਚੋ ਕਿ ਹੁਣ ਸਾਡਾ ਸਮਾਂ ਆ ਗਿਆ, ਗੁਰਬਾ ਪਰਮਾਤਮਾ ਚਾਹੁੰਦਾ ਕਿ ਗੁਰਬਾਣੀ ਨਾਲ ਜੁੜੋ, ਹੁਣ ਅਸੀਂ ਗੁਰਬਾਣੀ ਨਾਲ ਜੁੜੀਏ। ਜਿਹੜੇ ਘਰ ਦੇ ਵਿੱਚ ਕਲੇਸ਼ ਰਹਿੰਦਾ ਜੀ, ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦਿਓ। ਮੈਂ ਗਰੰਟੀ ਕਰਦੀ ਹਾਂ ਇੱਕੀ ਦਿਨਾਂ ਦੇ ਵਿੱਚ ਵਿੱਚ ਤੁਸੀਂ ਫਰਕ ਪੈਂਦਾ ਦਿਖਾ ਦਿਆਂਗੇ। ਇਹ ਸਾਡੇ ਨਾਲ ਹੋਇਆ ਸਭ ਕੁਛ, ਜੋ ਕੁਛ ਹੋਇਆ, ਜੋ ਮੈਂ ਬੋਲ ਰਹੀ ਹਾਂ, ਜੋ ਸਾਡੇ ਨਾਲ ਇਹ ਬੀਤਿਆ, ਅਸੀਂ ਇਹ ਹੰਢਾਇਆ, ਅਸੀਂ ਮੈਂ ਤਾਂ ਕਹਿ ਰਹੀ ਹਾਂ ਇੱਕੀ ਦਿਨਾਂ ਬਾਅਦ ਤੁਹਾਨੂੰ ਫਰਕ ਪੈਣਾ ਪੈ ਜੂ। ਕੋਈ ਤੁਸੀਂ ਬਾਣੀ ਨਾਪ ਤੋਲ ਕੇ ਨਹੀਂ ਕਰਨੀ, ਕੋਈ ਤੁਸੀਂ ਇਹ ਨਹੀਂ ਕਰਨੀ ਮੈਂ ਇੱਕੀ ਦਿਨ ਆਹ ਪਾਠ ਕਰੂੰ, ਇਹ ਨਾ ਹੋਵੇ ਕਿਸੇ ਕੋ ਇੱਕੀ ਦਿਨ ਆਹ ਪਾਠ ਕਰੂੰ ਸਾਡਾ ਆਹ ਕੰਮ ਹੋ ਜੇ। ਇਸ ਤਰ੍ਹਾਂ ਆਪਾਂ ਆਪਾਂ ਕੋਈ ਪਰਮਾਤਮਾ ਨਾਲ ਸੌਦਾ ਸੌਦੇਬਾਜ਼ੀ ਨਹੀਂ ਕਰਨੀ। ਆਪਾਂ ਆਪਾਂ ਪਾਠ ਕਿਹਦੀ ਖਾਤਰ ਕਰਦੇ ਹਾਂ? ਆਪਾਂ ਆਪਣੀ ਖਾਤਰ ਕਰਦੇ ਹਾਂ, ਆਪਾਂ ਕਿਸੇ ਲਈ ਤਾਂ ਨਹੀਂ ਕਰਦੇ। ਪਰਮਾਤਮਾ ਦੇ ਉੱਤੇ ਆਪਾਂ ਕਿਉਂ ਕਹਿੰਦੇ ਵੀ ਅਸੀਂ ਇੰਨੇ ਪਾਠ ਕਰਾਂਗੇ, ਤੁਸੀਂ ਸਾਡਾ ਇਹ ਕੰਮ ਕਰੋ? ਇਹ ਤਾਂ ਇੱਕ ਸੌਦਾ ਹੋ ਗਿਆ। ਸੌਦਾ ਨਾ ਕਰੋ ਜੀ। ਤੁਸੀਂ ਤੁਸੀਂ ਚੁੱਪ ਕਰਕੇ ਗੁਰਬਾਣੀ ਦੇ ਲੜ ਲੱਗ ਜਾਓ, ਉਹਨੂੰ ਕਹੋ ਮਹਾਰਾਜ ਇਹ ਸੁੱਖ ਵੀ ਤੇਰੇ ਦਿੱਤੇ ਆ ਤੇ ਦੁੱਖ ਵੀ ਤੇਰੇ ਦਿੱਤੇ ਆ। ਸੁੱਖਾਂ 'ਚੋਂ ਤੂੰ ਲਿਆ ਕੇ ਸਾਨੂੰ ਦੁੱਖਾਂ 'ਚ ਲਿਆਂਦਾ, ਹੁਣ ਦੁੱਖਾਂ 'ਚੋਂ ਕੱਢ ਕੇ ਸੁੱਖਾਂ ਵੱਲ ਵੀ ਸਾਨੂੰ ਤੂੰ ਹੀ ਲੈ ਕੇ ਜਾਣਾ। ਸਭ ਕੁਛ ਦੁੱਖ ਸੁੱਖ ਘਰ ਕਲੇਸ਼ ਪਰਮਾਤਮਾ ਦੇ ਉੱਤੇ ਛੱਡ ਦਿਓ ਕਿ ਤੇਰੇ ਦਿੱਤੇ ਆ ਮਹਾਰਾਜ, ਤੁਸੀਂ ਸਾਨੂੰ ਇਹਨਾਂ ਦੇ ਵਿੱਚੋਂ ਲੰਘਾਉਣਾ, ਅਸੀਂ ਤਾਂ ਤੇਰੀ ਝੋਲੀ ਦੇ ਵਿੱਚ ਬੈਠ ਕੇ ਬਸ ਹੁਣ ਸਾਡੇ ਕੋਲੇ ਤਾਂ ਸਿਰਫ ਗੁਰਬਾਣੀ ਤੇ ਸਿਮਰਨ ਆ, ਹੋਰ ਕੁਛ ਵੀ ਨਹੀਂ। ਠੀਕ ਹੈ ਜੀ। ਤੁਸੀਂ ਅੰਮ੍ਰਿਤ ਵੇਲਾ ਸਾਂਭੋ, ਜਪੁਜੀ ਸਾਹਿਬ ਜੀ ਦਾ ਪਾਠ ਕਰੋ। ਜੇ ਤੁਹਾਡਾ ਕੋਲ ਨਹੀਂ ਟਾਈਮ, ਨਹੀਂ ਅੰਮ੍ਰਿਤ ਵੇਲਾ ਸਾਂਭ ਸਕਦੇ ਤੁਸੀਂ, ਦੁਪਹਿਰੇ ਤੱਕ ਆਪਣੇ ਕੋਲ ਟਾਈਮ ਹੁੰਦਾ ਹੀ ਹੈ ਜੀ, ਉਦੋਂ ਵੀ ਤੁਸੀਂ ਸੁਖਮਨੀ ਸਾਹਿਬ ਨਾਲ ਜੁੜੋ। ਸੁੱਖਾਂ ਦੀ ਮਣੀ ਹੈ ਜੀ ਸੁਖਮਨੀ ਸਾਹਿਬ ਹੈ ਨਾ, ਇਹ ਇੱਕ ਸੁੱਖਾਂ ਦੀ ਮਣੀ ਹੈ। ਇਹ ਜੋ ਕਿੰਨੇ ਮਰਜ਼ੀ ਇੱਕ ਜੋ ਗੁਰਬਾਣੀ ਹੈ, ਇੱਕ ਇਹ ਤਾਂ ਇੱਕ ਸਮੁੰਦਰ ਹੈ, ਸਾਗਰ ਹੈ। ਇਹਦੇ ਵਿੱਚ ਜਿੰਨੇ ਡੂੰਘੇ ਜਾਓਗੇ ਓਨਾ ਹੀ ਤੁਸੀਂ ਇਹਦੇ ਵਿੱਚੋਂ ਸੋਹਣੀਆਂ ਤੇ ਚੰਗੀਆਂ ਚੀਜ਼ਾਂ ਵਸਤਾਂ ਲਿਆਉਂਗੇ। ਇਹਦੇ ਵਿੱਚ ਤਾਂ ਆਪਾਂ ਨੂੰ ਡੁਬਕੀ ਲਾਉਣ ਲਾਉਣੀ ਆਉਣੀ ਚਾਹੀਦੀ। ਆਪਾਂ ਕੇਰਾਂ ਡੁਬਕੀ ਲਾ ਲਈ ਤਾਂ ਸਮੁੰਦਰ ਦੇ ਵਿੱਚੋਂ ਕੁਛ ਮਰਜ਼ੀ ਤੁਸੀਂ ਲੈ ਆ ਸਕਦੇ ਹੋ। ਇਹ ਇੱਕ ਸਾਗਰ ਹੈ, ਠੀਕ ਹੈ ਨਾ ਜੀ, ਕਦੇ ਵੀ ਨਾ ਖਤਮ ਹੋਣ ਵਾਲਾ ਸਾਗਰ ਹੈ। ਤੇ ਕਿੰਨੇ ਮਰਜ਼ੀ ਮਟਕੇ ਭਰ ਲਓ, ਇਹ ਖਤਮ ਨਹੀਂ ਹੋਊਗਾ। ਤੇ ਅਗਰ ਆਪਾਂ ਭਰ ਭਰਨੇ ਨਹੀਂ ਆਉਂਦੇ, ਆਪਾਂ ਭਰ ਨਹੀਂ ਸਕਦੇ, ਆਪਾਂ ਹੋਰਾਂ ਪਾਸੇ ਭਟਕਦੇ ਤੁਰੇ ਫਿਰਦੇ ਹਾਂ, ਘਰ ਲਟਾਈ ਜਾਂਦੇ ਹਾਂ। ਇੱਕ ਤਾਂ ਪੈ ਆਪਣੀ ਆਮਦਨੀ ਊਂ ਘੱਟ ਜਾਂਦੀ ਹੈ, ਇੱਕ ਆਪਾਂ ਜਦੋਂ ਹੋਰਾਂ ਲੋਕਾਂ ਦੇ ਚੱਕਰਾਂ 'ਚ ਪੈ ਜਾਂਦੇ ਹਾਂ ਅਤੇ ਆਪਾਂ ਉਹਨਾਂ ਨੂੰ ਦਾਨ ਪੁੰਨ ਕਰਨ ਲੱਗ ਜਾਂਦੇ ਹਾਂ, ਉਸ ਪਾਸੇ ਚੱਲ ਪੈਂਦੇ ਹਾਂ।
ਸਾਧਾਂ ਸੰਤਾਂ ਦੇ ਕਹਿਣੇ ਮਗਰ, ਤੇ ਘਰ ਆਪਣਾ ਊਂ ਖਰਾਬ ਹੋਣ ਲੱਗ ਜਾਂਦਾ। ਇਹਦੇ ਲਈ ਪਲੀਜ਼ ਕਿਤੇ ਜਾਣ ਦੀ ਲੋੜ ਨਹੀਂ, ਅੰਮ੍ਰਿਤ ਵੇਲਾ ਸਾਂਭ ਲਓ, ਸੁਖਮਨੀ ਸਾਹਿਬ ਦਾ ਪਾਠ ਕਰੋ। ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਤੁਸੀਂ ਜਦੋਂ ਵੀ ਪਾਠ ਕਰਦੇ ਹੋ, ਤੁਹਾਡੇ ਕੋਲੇ ਪਾਣੀ ਜ਼ਰੂਰ ਹੋਣਾ ਚਾਹੀਦਾ। ਉਹ ਜਲ ਨੂੰ ਉਸ ਤੋਂ ਬਾਅਦ ਘਰ ਦੇ ਵਿੱਚ ਛਿੱਟਾ ਦਿਓ, ਸਾਰਾ ਪਰਿਵਾਰ ਉਹਦੇ ਨਾਲ ਇਸ਼ਨਾਨ ਕਰੋ, ਸਾਰਾ ਪਰਿਵਾਰ ਉਹਨੂੰ ਛਕੋ। ਤੁਸੀਂ ਦੇਖੋ ਇੱਕੀ ਦਿਨਾਂ ਬਾਅਦ ਹੀ ਤੁਹਾਡੇ ਪੂਰਾ ਫਰਕ ਤੁਹਾਨੂੰ ਖੁਦ ਨੂੰ ਪਤਾ ਲੱਗ ਜੂ ਕਿ ਹਾਂ ਇਹ ਸੱਚ ਹੈ। ਜਦੋਂ ਵੀ ਤੁਸੀਂ ਆਪਣੇ ਲਈ ਪ੍ਰਸ਼ਾਦਾ ਬਣਾਉਂਦੇ ਆ, ਸਾਰੇ ਪਰਿਵਾਰ ਲਈ ਮੂਲ ਮੰਤਰ ਸਾਹਿਬ ਦਾ ਪਾਠ ਜ਼ਰੂਰ ਕਰਨਾ। ਤੁਸੀਂ ਛਕਣ ਵੇਲੇ ਵੀ, ਛਕਣ ਜਦੋਂ ਤੁਸੀਂ ਪ੍ਰਸ਼ਾਦਾ ਛਕਣ ਜਾ ਰਹੇ ਹੋ, ਤੁਹਾਡੇ ਮੂਹਰੇ ਥਾਲੀ ਸਜ ਗਈ, ਉਦੋਂ ਵੀ ਤੁਸੀਂ ਮੂਲ ਮੰਤਰ ਸਾਹਿਬ ਦਾ ਪਾਠ ਕਰਕੇ ਹੀ ਪ੍ਰਸ਼ਾਦੇ ਨੂੰ ਖਾਣਾ ਸ਼ੁਰੂ ਕਰਨਾ। ਤੇ ਇਹ ਕਹਿਣਾ, ਪ੍ਰਮਾਤਮਾ ਇਸ ਤਰ੍ਹਾਂ ਸੁੱਖਾਂ ਦੀ ਥਾਲੀ ਸਭ ਸਭ ਦੇ ਮੂਹਰੇ ਲੱਗੇ, ਸਭ ਰੱਜ ਕੇ ਭੋਜਨ ਖਾਣ। ਪਰਮਾਤਮਾ ਜੇ ਆਪਾਂ ਸਰਬੱਤ ਦਾ ਭਲਾ ਮੰਗਾਂਗੇ ਫੇਰ ਹੀ ਆਪਣਾ ਭਲਾ ਹੋਊਗਾ ਜੀ। ਤੇ ਇਹਦੇ ਲਈ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿਓ। ਘਰ ਦੇ ਵਿੱਚ ਸੁਬਾਹ ਸ਼ਾਮ ਜੋਤ ਲਾਉਣੀ ਸ਼ੁਰੂ ਕਰ ਦਿਓ ਤੇ ਤੁਸੀਂ ਪਾਠ ਕਰਨੇ, ਗੁਰਬਾਣੀ ਨਾਲ ਜੁੜੋ, ਪਾਠ ਕਰ ਸਕਦੇ ਹੋ। ਸ਼ਾਮ ਨੂੰ ਤੁਸੀਂ ਚੌਪਾਈ ਸਾਹਿਬ ਕਰ ਸਕਦੇ ਹੋ, ਕੀਰਤਨ ਸੋਹਲਾ ਕਰ ਸਕਦੇ ਹੋ, ਰਹਿਰਾਸ ਸਾਹਿਬ ਕਰ ਸਕਦੇ ਹੋ, ਜੋ ਵੀ ਪਾਠ ਨਾਲ ਤੁਹਾਡੀ ਇੱਛਾ ਉਹ ਵੀ ਕਰ ਸਕਦੇ। ਜਿੰਨਾ ਕੁ ਟਾਈਮ ਆ ਉਹਨੇ ਲਈ ਪੰਜ ਮਿੰਟ ਵੀ ਗੁਰਬਾਣੀ ਪੜ੍ਹ ਸਕਦੇ ਹੋ, ਇੱਕ ਘੰਟਾ ਵੀ ਪੜ੍ਹ ਸਕਦੇ ਹੋ, ਦੇ ਪਰ ਤੁਸੀਂ ਗੁਰਬਾਣੀ ਪੜ੍ਹੋ ਜ਼ਰੂਰ, ਗੁਰਬਾਣੀ ਨਾਲ ਜੁੜੋ ਜ਼ਰੂਰ, ਗੁਰਬਾਣੀ ਤੋਂ ਬੇਮੁਖ ਬੇਮੁਖ ਨਾ ਹੋ। ਭਾਵੇਂ ਪੰਜ ਮਿੰਟ ਕੱਢੋ, ਭਾਵੇਂ ਦਸ ਮਿੰਟ ਕੱਢੋ, ਉਹ ਤੁਹਾਡੀ ਇੱਛਾ। ਜਦੋਂ ਤੁਹਾਡਾ ਮਨ ਟਿਕਣ ਲੱਗ ਗਿਆ, ਤੁਸੀਂ ਆਪਣੇ ਆਪ ਹੀ ਲੰਮਾ ਸਮਾਂ ਗੁਰਬਾਣੀ ਨਾਲ ਜੁੜੋਗੇ। ਜੇ ਤੁਹਾਡੇ ਘਰ ਦੇ ਵਿੱਚ ਕੁਛ ਤੁਹਾਨੂੰ ਫਰਕ ਪੈਣ ਲੱਗਿਆ, ਕੋਈ ਮਾਹੌਲ ਸ਼ਾਂਤ ਹੋਇਆ, ਤੁਸੀਂ ਆਪਣੇ ਆਪ ਹੀ ਗੁਰਬਾਣੀ ਨਾਲ ਜੁੜੋਗੇ। ਜੋਤ ਧੂਫ ਜ਼ਰੂਰ ਲਾਓ ਜੀ, ਤੁਸੀਂ ਕੋਸ਼ਿਸ਼ ਕਰੋ ਜੋਤ ਨੂੰ ਸਾਰੇ ਘਰ ਦੇ ਵਿੱਚ ਘੁਮਾ ਕੇ ਲਾਓ ਜੀ। ਜੇ ਕਈ ਵਾਰ ਕੋਈ ਭੂਤ ਪ੍ਰੇਤ, ਕੋਈ ਬੁਰੀਆਂ ਸ਼ਕਤੀਆਂ ਆਪਣੇ ਘਰਾਂ ਦੇ ਘਰ ਦੇ ਵਿੱਚ ਪ੍ਰਵੇਸ਼ ਕਰ ਜਾਂਦੀਆਂ, ਜ਼ਿਆਦਾਤਰ ਇਹ ਨਸ਼ਿਆਂ ਨਾਲ ਹੀ ਘਰ ਦੇ ਵਿੱਚ ਆਉਂਦੀਆਂ, ਕੋਈ ਸ਼ਰਾਬ ਪੀ ਕੇ ਆਉਂਦਾ ਬਾਹਰੋਂ ਆਦਮੀ ਘਰ ਦਾ, ਤੇ ਉਹਦੇ ਮਗਰ ਹੀ ਆ ਜਾਂਦੀਆਂ ਜੀ। ਤੇ ਤੁਸੀਂ ਜੋ ਸਾਰੇ ਘਰ ਦੇ ਵਿੱਚ ਜੋਤ ਘੁਮਾਓ, ਘੁਮਾ ਕੇ ਫਿਰ ਤੁਸੀਂ ਇੱਕ ਥਾਂ ਲਿਆ ਕੇ ਜੋਤ ਰੱਖੋ, ਫਿਰ ਤੁਸੀਂ ਪਾਠ ਕਰ ਸਕਦੇ ਹੋ। ਜੋਤ ਘੁਮਾਉਣ ਦਾ ਮਤਲਬ ਇਹ ਹੁੰਦਾ ਆਪਣੇ ਸਾਰੇ ਘਰ ਦੇ ਵਿੱਚ ਉਹਦੀ ਖੁਸ਼ਬੂ ਫੈਲ ਜਾਂਦੀ ਹੈ, ਤੇ ਜਿਹਦੇ ਨਾਲ ਸ਼ਹੀਦ ਸਿੰਘਾਂ ਸਿੰਘਾਂ ਦਾ ਆਪਣੇ ਘਰ 'ਚ ਪਹਿਰਾ ਲੱਗਣਾ ਸ਼ੁਰੂ ਹੋ ਜਾਂਦਾ। ਪਹਿਰਾ ਲੱਗਣਾ ਉਦੋਂ ਸ਼ੁਰੂ ਹੋਊਗਾ ਜਦੋਂ ਤੁਸੀਂ ਗੁਰਬਾਣੀ ਨਾਲ ਜੁੜੋਗੇ। ਤੁਹਾਡੇ ਘਰੇ ਕੋਈ ਆਂਡਾ ਖਾਂਦਾ, ਮੀਟ ਖਾਂਦਾ, ਸ਼ਰਾਬ ਪੀਂਦਾ, ਕੁਛ ਵੀ ਹੋਈ ਚੱਲੇ, ਪਰ ਤੁਸੀਂ ਇਹ ਔਰਤਾਂ, ਇੱਕ ਔਰਤ ਤਾਂ ਘਰ ਦੇ ਵਿੱਚ ਇਹੋ ਜਿਹੀ ਆਪਣੇ ਹੁੰਦੀ ਹੈ ਜਾਂ ਆਪਾਂ ਬਣ ਜਾਈਏ ਜਦੋਂ ਆਪਾਂ ਆਪਦੇ ਘਰ ਚੋਂ ਕਲੇਸ਼ ਮਿਟਾਉਣਾ, ਜੋ ਇਹਨਾਂ ਚੀਜ਼ਾਂ ਤੋਂ ਦੂਰ ਰਵੇ ਤੇ ਉਹ ਪਾਠ ਕਰੇ, ਠੀਕ ਹੈ ਨਾ। ਤੁਸੀਂ ਇਹ ਨਾ ਆਖਿਆ ਕਰੋ ਵੀ ਘਰ ਦੇ ਵਿੱਚ ਮੀਟ ਆਂਡਾ ਮੈਂ ਪਾਠ ਕਿਵੇਂ ਕਰ ਸਕਦੀ। ਨਹੀਂ, ਤੁਸੀਂ ਆਪਣੀ ਸ਼ਰਧਾ ਬਣਾ ਕੇ ਚੱਲੋ, ਤੁਸੀਂ ਸਾਰੇ ਘਰ ਨੂੰ ਤਾਰ ਲਓਗੇ, ਸਾਰੇ ਪਰਿਵਾਰ ਹੀ ਤਰ ਜੂ ਇੱਕ ਸੋਡੀ ਸ਼ਰਧਾ ਨਾਲ। ਤੁਸੀਂ ਪਰ ਇਹਦੇ ਨਾਲ ਜੁੜੋ ਜ਼ਰੂਰ ਜੀ, ਤੇ ਕੋਸ਼ਿਸ਼ ਕਰੋ ਤੁਸੀਂ ਗੁਰੂ ਘਰ ਜਾਓ, ਜੇ ਨਹੀਂ ਜਾ ਸਕਦੇ ਤਾਂ ਘਰੇ ਗੁਰਬਾਣੀ ਤੁਸੀਂ ਜ਼ਰੂਰ ਕਰੋ। ਇਸ ਤਰ੍ਹਾਂ ਜੋਤ ਧੂਫ ਤੁਸੀਂ ਜ਼ਰੂਰ ਲਾਓ, ਸੁਬਾਹ ਵੀ ਲਾਓ, ਸ਼ਾਮ ਨੂੰ ਲਾਓ, ਦੇਸੀ ਘਿਓ ਦੀ ਜੋਤ ਲਾਓ। ਜੋਤ ਦੀ ਖੁਸ਼ਬੂ ਨਾਲ ਤੁਹਾਡੇ ਘਰ ਦੇ ਵਿੱਚ ਸਿੰਘਾਂ ਸ਼ਹੀਦਾਂ ਦਾ ਪਹਿਰਾ ਲੱਗ ਜੂ ਤੇ ਤੁਹਾਡੇ ਘਰ ਦੇ ਵਿੱਚੋਂ ਕਲੇਸ਼ ਖਤਮ ਹੋ ਜੂ ਤੇ ਤੁਹਾਨੂੰ ਸਕਸੈਸ ਮਿਲਣਾ ਸ਼ੁਰੂ ਹੋ ਜੂ। ਜੋ ਤੁਸੀਂ ਕਹਿੰਦੇ ਸਕਸੈਸ ਨਹੀਂ ਮਿਲ ਰਿਹਾ, ਸਕਸੈਸ ਮਿਲਣਾ ਸ਼ੁਰੂ ਹੋ, ਤੁਸੀਂ ਤਰੱਕੀਆਂ ਕਰੋਗੇ ਤੇ ਤੁਹਾਡੇ ਦਿਨ ਸੋਹਣੇ ਆਉਣਗੇ ਜੀ। ਤੇ ਇਹ ਦੁੱਖ ਸੁੱਖ ਤਾਂ ਆਪਣੀ ਜ਼ਿੰਦਗੀ ਦੇ ਦੋ ਕੱਪੜੇ ਆ। ਜੇ ਆਪਾਂ ਸੁੱਖਾਂ ਦੇ ਵਿੱਚ ਰਹਿੰਦੇ ਹਾਂ ਤਾਂ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਦੁੱਖ ਕੀ ਚੀਜ਼ ਹੈ। ਆਪਾਂ ਨਹੀਂ ਗੁਰਬਾਣੀ ਨਾਲ ਜੁੜਦੇ, ਆਪਾਂ ਨਹੀਂ ਪਰਮਾਤਮਾ ਵੱਲ ਜਾਂਦੇ। ਜੇ ਆਪਾਂ ਨੇ ਤੇ ਪਰਮਾਤਮਾ ਦੁੱਖ ਲਿਆਉਂਦਾ ਤੇ ਫਿਰ ਆਪਾਂ ਚੀਕਾਂ ਮਾਰਦੇ ਹਾਂ, ਫਿਰ ਪਤਾ ਲੱਗਦਾ ਕਿ ਪਰਮਾਤਮਾ ਕੀ ਹੈ, ਗੁਰਬਾਣੀ ਕੀ ਹੈ। ਫਿਰ ਗੁਰੂਆਂ ਦੇ ਥਾਂ ਥਾਂ ਜਾ ਕੇ ਆਪਾਂ ਨੱਕ ਰਗੜਦੇ ਹਾਂ ਤੇ ਸੁੱਖਾਂ 'ਚ ਆਪਾਂ ਨਹੀਂ ਸੋਚਦੇ ਕੁਛ ਵੀ। ਉਹ ਤੋਂ ਐਂ ਹੁੰਦਾ ਵੀ ਸਦਾ ਹੀ ਆਪਾਂ ਇਹ ਰਵਾਂਗੇ, ਪਰ ਜਦੋਂ ਉਹ ਦਿਨ ਲੰਘ ਜਾਂਦੇ ਆ ਤੇ ਦੁੱਖਾਂ ਵੱਲ ਆ ਜਾਂਦੇ ਆ ਤੇ ਫਿਰ ਆਪਾਂ ਇਸ ਤਰ੍ਹਾਂ ਭੱਜਦੇ ਹਾਂ। ਇਹਦੇ ਲਈ ਜੀ ਜਦੋਂ ਸੁੱਖ ਹੈ ਉਦੋਂ ਸ਼ੁਕਰਾਨਾ ਪਰਮਾਤਮਾ ਦਾ ਜ਼ਰੂਰ ਕਰੋ। ਜੋ ਵੀ ਚੀਜ਼ ਦਿੱਤੀ ਹੈ, ਜੋ ਖਾਂਦੇ ਹੋ, ਜੋ ਪਹਿਨਦੇ ਹੋ, ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰੋ। ਇਹ ਸੋਚੋ ਵੀ ਸਭ ਨੂੰ ਇਹ ਕੁਛ ਮਿਲੇ, ਫਿਰ ਤੁਸੀਂ ਆਪ ਪਹਿਨਿਆ ਕਰੋ। ਤੇ ਇਸ ਤਰ੍ਹਾਂ ਪਰਮਾਤਮਾ ਦਾ ਸ਼ੁਕਰਾਨਾ ਆਪਾਂ ਖੁਸ਼ੀ 'ਚ ਵੀ ਕਰੀਏ ਤੇ ਦੁੱਖ ਵੇਲੇ ਅਰਦਾਸ ਆਪਾਂ ਜ਼ਰੂਰ ਕਰੀਏ ਜੀ। ਇਹੀ ਮੇਰੀ ਹੈਗੀ ਸਿੱਖਿਆ ਤੁਹਾਨੂੰ ਜੋ ਮੈਂ ਦੇ ਰਹੀ ਹਾਂ, ਜੋ ਮੈਂ ਆਪਣੇ ਆਪ ਤੇ ਹੰਢਾਇਆ, ਜੋ ਮੈਂ ਇਸ ਦੁੱਖਾਂ ਸੁੱਖਾਂ ਚੋਂ ਲੰਘੀ ਹਾਂ ਤੇ ਉਹੀ ਤੁਹਾਨੂੰ ਦੱਸ ਰਹੀ ਹਾਂ ਕਿ ਦਿਨ ਬਦਲਣੇ ਤੁਹਾਡੇ ਸ਼ੁਰੂ ਹੋ ਜਾਣਗੇ, ਪਰ ਸ਼ਰਧਾ ਨਾਲ ਚੱਲਿਓ, ਕੋਈ ਸ਼ਰਤ ਨਾ ਰੱਖਿਓ। ਕੋਈ ਇਹ ਨਾ ਆਖਿਓ ਮੈਂ ਇੰਨੇ 'ਚ ਪਾਠ ਕਰੂੰ ਜਾਂ ਮੈਂ ਇੰਨੇ ਕਰੂੰ ਜਾਂ ਮੇਰੇ ਦਿਨ ਬਦਲ ਜਾਣ, ਐ ਕੋਈ ਸ਼ਰਤ ਨਾ ਰੱਖਿਓ। ਬਸ ਸੋ ਜੋ ਦੁੱਖ ਹੈ ਪਰਮਾਤਮਾ ਦੀ ਝੋਲੀ 'ਚ ਪਾਇਓ ਤੇ ਚੁੱਪ ਕਰਕੇ ਤੁਸੀਂ ਗੁਰਬਾਣੀ ਨਾਲ ਜੁੜੋ ਤੇ ਤੁਹਾਡੇ ਦਿਨ ਬਹੁਤ ਜਲਦੀ ਬਦਲਣਗੇ। ਇਹ ਮੈਂ ਤੁਹਾਡੀ ਭੈਣ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਤੁਸੀਂ ਇੱਕੀ ਬਾਈ ਦਿਨਾਂ ਬਾਅਦ ਤੁਹਾਡੇ ਘਰ ਦਾ ਮਾਹੌਲ ਸ਼ਾਂਤ ਹੋਣਾ ਲੱਗ ਜੂ। ਇਹ ਸਾਰੇ ਕੰਮ ਤੁਸੀਂ ਸ਼ੁਰੂ ਕਰ ਦਿਓ। ਸੁਬਾਹ ਸ਼ਾਮ ਜਦੋਂ ਪਾ ਮੈਂ ਦੁਬਾਰਾ ਰਿਪੀਟ ਕਰਦੀ ਹਾਂ, ਸੁਬਾਹ ਸ਼ਾਮ ਜਦੋਂ ਖਾਣਾ ਬਣਾਉਣਾ ਮੂਲ ਮੰਤਰ ਸਾਹਿਬ ਦਾ ਪਾਠ ਜ਼ਰੂਰ ਕਰਨਾ, ਜੋਤ ਘਰ ਦੇ ਵਿੱਚ ਘੁਮਾ ਕੇ ਜ਼ਰੂਰ ਲਾਉਣੀ ਹੈ, ਦੇਸੀ ਘਿਓ ਦੀ ਜੋਤ ਲਾਉਣੀ ਹੈ, ਅੰਮ੍ਰਿਤ ਵੇਲਾ ਜ਼ਰੂਰ ਸਾਂਭਣਾ, ਜਪੁਜੀ ਸਾਹਿਬ ਦਾ ਪਾਠ ਅੰਮ੍ਰਿਤ ਵੇਲੇ ਕਰ ਸਕਦੇ ਹੋ, ਸੁਖਮਨੀ ਸਾਹਿਬ ਦਾ ਪਾਠ ਦਿਨੇ ਕਰ ਸਕਦੇ ਹੋ, ਸ਼ਾਮ ਨੂੰ ਰਹਿਰਾਸ ਕਰ ਸਕਦੇ ਹੋ, ਚੌਪਈ ਸਾਹਿਬ ਕਰ ਸਕਦੇ ਹੋ, ਕੀਰਤਨ ਸੋਹਲਾ ਕਰ ਸਕਦੇ ਹੋਗੇ। ਤੇ ਤੁਸੀਂ ਜੋਤ ਸਾਰੇ ਘਰ ਦੇ ਵਿੱਚ ਜ਼ਰੂਰ ਘੁਮਾਇਓ ਤੇ ਘੁਮਾ ਕੇ ਥਾਂ ਤੇ ਲਿਆ ਕੇ ਫਿਰ ਤੁਸੀਂ ਪਾਠ ਕਰਿਓ। ਜਦੋਂ ਵੀ ਤੁਸੀਂ ਪਾਠ ਕਰਦੇ ਹੋ ਥੋੜ੍ਹਾ ਜਿਹਾ ਉੱਚੀ ਬੋਲ ਕੇ ਸਕੂਨ ਨਾਲ, ਸ਼ਾਂਤੀ ਨਾਲ, ਸੋਹਣੇ ਸੋਹਣੇ ਸ਼ਬਦਾਂ 'ਚ ਪੜ੍ਹੋ, ਤੁਹਾਡੇ ਕੰਨ ਵੀ ਸੁਣਨ ਤੇ ਤੁਹਾਡੀ ਜ਼ੁਬਾਨ ਵੀ ਬੋਲੇ। ਤੇ ਜੋ ਉਹਦੇ ਵਿੱਚੋਂ ਨਿਕਲਦੀਆਂ ਸ਼ਕਤੀਆਂ, ਤਰੰਗਾਂ ਨਿਕਲਦੀਆਂ ਜਦੋਂ ਤੁਸੀਂ ਪਾਠ ਕਰਦੇ ਹੋ, ਪਾਣੀ ਦੇ ਵਿੱਚ ਪੈ ਕੇ ਤੇ ਪਾਣੀ ਜਲ ਬਣ ਜੂ, ਜਲ ਨਾਲ ਤੁਸੀਂ ਸਾਰਾ ਪਰਿਵਾਰ ਇਸ਼ਨਾਨ ਕਰਿਓ, ਛਕੋ, ਘਰ ਦੇ ਵਿੱਚ ਛਿੱਟਾ ਦਿਓ। ਤੇ ਇਸ ਤਰ੍ਹਾਂ ਕਰਨ ਨਾਲ ਤੁਸੀਂ ਦੇ ਆਪ ਹੀ ਦੇਖੋਗੇ ਇੱਕੀ ਬਾਈ ਦਿਨਾਂ ਬਾਅਦ ਤੁਹਾਡਾ ਮਾਹੌਲ ਘਰ ਦਾ ਬਦਲਣਾ ਸ਼ੁਰੂ ਹੋ ਜਾਊਗਾ। ਜੋ ਰਸਤੇ ਬੰਦ ਹੋਏ ਆ, ਜੇ ਪਰਮਾਤਮਾ ਇੱਕ ਰਸਤਾ ਬੰਦ ਕਰਦਾ ਤਾਂ ਚਾਰ ਖੋਲ੍ਹ ਦਿੰਦਾ ਜੀ, ਤੁਹਾਡੇ ਰਸਤੇ ਖੁੱਲ੍ਹ ਜਾਣਗੇ। ਤੇ ਮੇਰੀ ਵੀਡੀਓ ਤੁਹਾਨੂੰ ਥੋੜ੍ਹੀ ਵਧੀਆ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਦੱਸਣਾ। ਜੇ ਕੋਈ ਮੇਰੇ ਤੋਂ ਸ਼ਬਦ ਵੱਧ ਘੱਟ ਬੋਲਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਤੁਹਾਡਾ ਮੇਰੇ ਚੈਨਲ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।